ਮਾਇਆ ਇਕੱਠੀ ਕਰ ਲੈਨੇ ਆ, ਉਗਰਾਹੀ ਕਰ ਲੈਨੇ ਆ, ਕੋਈ ਗੱਲ ਨਹੀਂ, ਚੰਗੀ ਗੱਲ ਹੈ। ਛਬੀਲ ਲਾ ਲੈਨੇ ਆ, ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਪਰ ਛਬੀਲ ਦੇ ਵਿੱਚ ਟ੍ਰੈਫਿਕ ਜਾਮ ਕਰਨਾ ਮਾੜੀ ਗੱਲ ਹੈ। ਛਬੀਲ ਦੇ ਵਿੱਚ ਮਿੱਠਾ ਘੋਲ ਕੇ ਧੱਕੇ ਨਾਲ, ਜਿਹੜਾ ਕੋਈ ਸ਼ੂਗਰ ਦਾ ਮਰੀਜ਼ ਹੈ ਉਹਨੂੰ ਵੀ ਧੱਕੇ ਨਾਲ ਪਿਆਈ ਜਾਂਦੇ ਆ, ਮਾੜੀ ਗੱਲ ਹੈ। ਦਾਸ ਨੇ ਅਰਜ਼ ਕੀਤੀ, ਕਈਆਂ ਨੇ ਗੁੱਸਾ ਵੀ ਕੀਤਾ, ਛਬੀਲ ਲਾਈਏ ਪਰ ਆਪਾਂ ਜਿਵੇਂ ਗਰਮੀ ਆਉਂਦੀ ਹੈ ਅਪ੍ਰੈਲ ਮਈ ਤੋਂ ਸ਼ੁਰੂ ਕਰ ਲਓ, ਅਗਸਤ ਸਤੰਬਰ ਤੱਕ ਚੱਲਦੀ ਰਵੇ। ਭਾਈ ਸਾਦੇ ਜਲ ਦੀ ਛਬੀਲ ਲਾਓ, ਪਿਆਸਾ ਜਿਹੜਾ ਉਹਦੀ ਪਿਆਸ ਬੁਝੇ, ਉਹਨੂੰ ਪਾਣੀ ਮੁੱਲ ਨਾ ਲੈਣਾ ਪਵੇ। ਛਬੀਲ ਲਾਈਏ, ਸਾਦੇ ਜਲ ਦੀ ਲਾਈਏ ਭਾਈ, ਲਗਾਤਾਰ ਲਾਈਏ। ਕਿ ਸੱਜਣ ਨੇ ਕਿਹਾ ਛਬੀਲਾਂ ਦੇ ਉਲਟ ਤੁਸੀਂ ਕਹਿੰਦੇ ਹੋ, ਭਾਈ ਛਬੀਲਾਂ ਦੇ ਉਲਟ ਨਹੀਂ ਅਸੀਂ ਕਹਿੰਦੇ, ਅਸੀਂ ਕਹਿੰਦੇ ਆ ਛਬੀਲਾਂ ਲਾਓ ਪਰ ਜਾਮ ਨਾ ਸੜਕਾਂ ਤੇ ਲਾਈਏ, ਕੱਲਾ ਮਿੱਠਾ ਘੋਲ ਕੇ ਨਾ ਪਿਆਈਏ, ਛਬੀਲ ਲਾਈਏ, ਲਗਾਤਾਰ ਲਾਈਏ। ਤੇ ਨਾਲ ਦੀ ਨਾਲ ਇਹ ਵੀ ਯਤਨ ਕਰੀਏ, ਛਬੀਲ ਲਾਉਣ ਵਾਲਿਓ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦੀ ਸੰਥਿਆ ਵੀ ਕਿਤੇ ਕਰ ਲਈਏ। ਪਿੰਡਾਂ ਸ਼ਹਿਰਾਂ ਦੇ ਵਿੱਚ ਆਮ ਹੀ ਬੀਬੀਆਂ ਰਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ, ਬੜਾ ਭਲਾ ਹੈ, ਬੜਾ ਚੰਗਾ ਹੈ, ਬੜੀ ਖੁਸ਼ੀ ਹੈ। ਪਰ ਕਦੇ ਸੁਖਮਨੀ ਸਾਹਿਬ ਜੀ ਦੀ ਸੰਥਿਆ ਵੀ ਕਰ ਲਿਆ ਕਰੀਏ, ਯਤਨ ਕਰੀਏ, ਭੁੱਲਾਂ ਨਾ ਹੋਣ, ਗਲਤੀਆਂ ਨਾ ਹੋਣ। ਮਾਫ ਕਰਨਾ, ਅਸੀਂ ਕਿੰਨਾ ਕਿੰਨਾ ਗਲਤੀ ਪੜ੍ਹੀ ਜਾਂਦੇ ਹਾਂ, ਕਿੰਨੀਆਂ ਗਲਤੀਆਂ, ਇੱਕ ਇੱਕ ਅਸ਼ਟਪਦੀ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਗਲਤੀਆਂ ਕਰੀ ਜਾਂਦੇ ਹਾਂ। ਭਾਈ ਯਤਨ ਕਰੀਏ, ਗੁਰੂ ਕਾ ਹੁਕਮ ਹੈ, ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਪੜੋ ਸ਼ੁੱਧ ਗੁਰ ਕੇਰੀ। ਤਗੜੇ ਹੋ ਕੇ ਨਾਮ ਵਾਲੇ ਪਾਸੇ, ਬਾਣੀ ਵਾਲੇ ਪਾਸੇ, ਸ਼ਬਦ ਦੇ ਲੰਗਰ ਵਾਲੇ ਪਾਸੇ ਧਿਆਨ ਦਈਏ। ਗੁਰੂ ਕੀ ਬਾਣੀ ਨਾਲ ਆਪ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ। ਸਾਧ ਸੰਗਤ ਜੀ, ਆਓ ਹੁਣ ਸਮਾਂ ਹੋ ਗਿਆ ਸਮਾਪਤੀ ਦਾ। ਗੁਰਮੁਖੋ, ਬਾਣੀ ਵਿੱਚ ਜੁੜਨਾ ਹੈ, ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਜੁੜਨਾ ਹੈ ਤੇ ਇੱਕ ਰਾਬਤੇ ਵਿੱਚ ਰਹਿ ਕੇ, ਇੱਕ ਜਾਬਤੇ ਵਿੱਚ ਰਹਿ ਕੇ, ਅਨੁਸ਼ਾਸਨ ਵਿੱਚ ਰਹਿ ਕੇ ਪ੍ਰਬੰਧਕ ਵੀਰਾਂ ਦਾ ਸਹਿਯੋਗ ਕਰੋ, ਸੇਵਾਦਾਰ ਵੀਰਾਂ ਦੇ ਨਾਲ ਸਹਿਯੋਗ ਕਰੋ, ਬਚਨ ਮੰਨ ਕੇ ਤਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣੀਆਂ। ਭੁੱਲਾਂ ਚੁੱਕਾਂ ਦੀ ਖਿਮਾ, ਅਸੀਸ ਬਖਸ਼ਿਸ਼ ਕਰਨੀ ਜੀ। ਫਤਿਹ ਗਜਾਓ, ਸਾਰੀ ਸੰਗਤ ਕਰੋ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।